ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਮਲੋਟ ਤਹਿਸੀਲ ਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਮਲੋਟ ਦੇ ਇਹ ਨੇੜ ਰਹਿ ਜਾਂਦਾ ਹੈ। ਬਾਕੀ ਸੜਕ ਸਿੱਧੀ ਜਿਹੜੀ ਮੁਕਤਸਰ ਵਾਲੇ ਪਾਸੋਂ ਦੋਸਤੋ ਰੁਪਾਣੇ ਤੋਂ ਆਲਮ ਵਾਲੇ ਵਾਲੀ ਵੀ ਇੱਧਰ ਨੂੰ ਆ ਜਾਂਦੀ ਹੈ। ਵਿਰਕ ਖੇੜਾ ਵੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਜ਼ਿਆਦਾ ਰੂਟੀਨ ਦੇ ਵਿੱਚ ਹੀ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਫੋਟੋਆਂ ਬਹੁਤ ਪੋਸਟ ਕਰੀਦੀਆਂ। ਤੁਸੀਂ ਅੱਜ ਵੀ ਮੱਝਾਂ ਦੇਖੋਗੇ ਤਾਂ ਮੱਝ ਇਹ ਬਾਈ ਵੀ ਬਹੁਤ ਚੰਗੀ ਖਰੀਦਦਾ, ਵੱਡੀ ਮੱਝ ਖਰੀਦਦਾ। ਫੋਟੋਆਂ ਦੇ ਉੱਤੇ ਵੀ ਤੁਸੀਂ ਦੇਖਦੇ ਹੋਵੋਗੇ। ਅੱਜ ਵੀ ਤੁਸੀਂ ਦੇਖੋ ਦੋ ਕਾਲੀਆਂ ਮੱਝਾਂ ਗੱਭਣ ਹੈ, ਸੋਹਣੇ ਢਾਂਚੇ ਦੀਆਂ, ਸੋਹਣੇ ਸਟਰਕਚਰ ਦੀਆਂ ਦੋਨੇ ਗੱਭਣ ਹੈ ਤੇ ਤੋਂ ਬਿਨਾਂ ਬੂਰੀ ਜਿਹੜੀ ਉਹ ਬਿਲਕੁਲ ਹੀ ਤਾਜ਼ੀ ਸੂਈ ਵੀ, ਹਜੇ ਪੁੜੇ ਵੀ ਨਿਵੇਂ ਵੇ ਹੈ ਤੇ ਬੱਚਾ ਇਹਦੇ ਨਾਲ ਕੱਟੀ ਹੈ ਕਾਲੇ ਰੰਗ ਦੀ। ਤੁਸੀਂ ਇਹ ਮੱਝ ਦਾ ਹਵਾਨਾ ਜਦੋਂ ਤੁਰੂ ਉਦੋਂ ਦੇਖੋਗੇ, ਬੜੀ ਚੰਗੀ ਬੂਰੀ ਮੱਝ ਇਸ ਵੀਡੀਓ 'ਚ ਤੁਹਾਨੂੰ ਦਿਖਾਉਣ ਲੱਗੇ ਹਾਂ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਤੁਸੀਂ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ। ਹਰਮਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਰਮਨ, ਅੱਜ ਤਿੰਨ ਮੱਝਾਂ ਦਿਖਾ ਰਹੇ ਆਪਾਂ।
ਹਾਂਜੀ ਵੀਰ ਜੀ।
ਬੂਰੀ ਕਿੰਨਵਾਂ ਸੂਆ, ਕਦੋਂ ਕੁ ਸੂਈ ਹੈ?
ਇਹ ਤੀਜਾ ਸੂਆ, ਰਾਤ ਹੀ ਸੂਈ ਹੈ ਵੀਰ ਜੀ।
ਰਾਤ ਸੂਈ ਹੈ, ਤੀਜੇ ਸੂਏ।
ਹਾਂਜੀ ਹਾਂਜੀ, ਕੱਟੀ ਮਗਰ ਹੈ ਜੀ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਤਿੰਨਾਂ ਮਹੀਆਂ ਦੇ ਫੋਨ ਤੇ ਕਰਾਂਗੇ ਜੀ।
ਫੋਨ ਤੇ ਰੱਖਾਂਗੇ, ਖੋਲ ਲੈਣ।
ਹਾਂਜੀ ਵੀਰ ਜੀ।
ਸੋ ਦੋਸਤੋ, ਤੀਜਾ ਸੂਆ, ਸੂਈ ਰਾਤ ਹੈ, ਰੇਟ ਬਾਈ ਫੋਨ ਤੇ ਰੱਖੂਗਾ। ਜਿਹੜਾ ਭਰਾ ਇਸ ਵੀਡੀਓ ਨੂੰ ਲੰਬਾ ਦੇਖਣਾ ਚਾਹੁੰਦਾ, ਸਾਰੇ ਪਸ਼ੂ ਦੇਖਣਾ ਚਾਹੁੰਦਾ, ਤਾਂ ਜ਼ਰੂਰ ਲਾਸਟ ਤੱਕ ਦੇਖ ਲਿਓ। ਕਈ ਵਾਰਾਂ ਕਿਸੇ ਵੀਰ ਨੇ ਆਈਡੀਆ ਰੇਟ ਦਾ ਲੈਣਾ ਹੁੰਦਾ ਤਾਂ ਉਹਨਾਂ ਨੂੰ ਜ਼ਰੂਰ ਇਹ ਬੇਨਤੀ ਹੈ ਵੀ ਇਹਦਾ ਰੇਟ ਸਾਰੇ ਪਸ਼ੂਆਂ ਦਾ ਬਾਈ ਨੇ ਫੋਨ ਤੇ ਰੱਖਣਾ। ਰੇਟ ਆਪਦੀ ਮਰਜ਼ੀ ਨਾਲ ਹੁੰਦੇ ਆ, ਕਿਸੇ ਵੀ ਵੀਰ ਨੇ ਜਿਹੜਾ ਕਰਨਾ ਹੁੰਦਾ। ਥਣਾਂ 'ਚ ਬਿੱਥੀ ਸੋਹਣੀ ਹੈ, ਥਣ ਹੱਥੀਂ ਚੁਆਈ ਵਾਲਾ ਹੈ, ਸੂਆ ਤੀਜਾ, ਕੱਦ ਕਾਠ ਵਾਲੀ ਮੱਝ ਹੈ ਦੋਸਤੋ। ਵਜਨ ਜਿਹੜਾ ਉਹ ਕਾਫੀ ਦਿਸਦਾ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖੋ। ਇਹ ਰਾਤ ਹੀ ਸੂਈ ਹੈ, ਪੁੜਿਆਂ ਦੇ ਵਿੱਚ ਟੋਏ ਵੀ ਪੈਂਦੇ ਆ। ਦੂਜੀ ਗੱਲ, ਜਦੋਂ ਦੁੱਧ ਚੋਓਗੇ ਤੇ ਉਹਨੇ ਵੀ ਦੱਸ ਦੇਣਾ ਵੀ ਤਾਜ਼ੀ ਸੂਈ ਹੈ, ਕਿਉਂਕਿ ਬੌਲੇ ਦਾ ਰੰਗ ਜਿਹੜਾ ਕੁਝ ਹੋਰ ਹੁੰਦਾ। ਸਿੰਗ ਗੋਲ, ਕੁੰਡੇ ਮੁੜੇ ਵੇ ਹੈ, ਬਾਕੀ ਥਣ ਬਹੁਤ ਸੋਹਣਾ ਦੋਸਤੋ। ਹਵਾਨਾ ਵੀ ਤੁਸੀਂ ਇੱਥੋਂ ਦੇਖ ਲਓ। ਲੈ ਚੱਲ ਹਰਮਨ। ਸੋ ਇਸ ਮੱਝ ਦੇ ਨਾਲ ਬੱਚਾ ਕੱਟੀ ਹੈ।
ਇਹ ਨਾ ਆਪਣੇ ਨਾਲੇ ਮੱਝ ਹੈਗੀ ਵੀ ਆਪਣੇ ਘਰਾਂ ਚੋਂ ਹੀ ਆ, ਪਿਛਲੇ ਸੂਏ ਦੀ ਬੂਰੀ ਕੱਟੀ ਜਾਂਦੀ, ਕੋਈ ਵੇਖਣੀ ਚਾਹੁੰਦਾ ਆਪਾਂ ਉਹ ਵੀ ਵਿਖਾ ਦਾਂਗੇ ਜੀ।
ਠੀਕ ਠੀਕ
ਵੀ ਆਪਣੇ ਚਾਚੇ ਤੋਂ ਹੀ ਲਈ ਆਪਣਾ ਮੱਝ ਜੀ।
ਓਕੇ,
ਪੰਦਰਾਂ ਸੋਲਾਂ ਕਿਲੋ ਨਾਰਮਲ ਸੇਵਾ ਤੇ ਦੁੱਧ ਦਿੱਤਾ ਜੀ।
ਠੀਕ ਹੈ। ਸੋ ਸੋ ਪਿਛਲੀ ਵਾਰ ਇਹਨੇ ਬੱਚਾ ਬੂਰੇ ਰੰਗ ਦੀ ਕੱਟੀ ਨੂੰ ਜਨਮ ਦਿੱਤਾ, ਇਸ ਵਾਰ ਕੱਟੀ ਬਲੈਕ ਰੰਗ ਦੀ ਹੈ।
ਹਾਂਜੀ
ਹਵਾਨਾ ਪਿਛਾਂਹ ਨੂੰ ਵੀ ਚੰਗਾ ਹੈ, ਅੱਗੇ ਨੂੰ ਵੀ ਸੋਹਣਾ ਹੈ, ਬਾਕੀ ਢਾਂਚਾ ਚੰਗਾ। ਇਹ ਤੋਂ ਬਾਅਦ ਤੁਹਾਨੂੰ ਮੱਝ ਦਿਖਾਉਣੇ ਆ ਦੋਸਤੋ ਇੱਕ ਮੁਰ੍ਹਾ ਨਸਲ ਦੇ ਵਿੱਚ ਹਵਾਨਾ ਵੀ ਚੰਗਾ ਦਿਸਦਾ ਹੈ, ਵੱਡੀ ਮੱਝ ਹੈ ਪੂਰੀ। ਹਰਮਨ, ਕਿੰਨਵਾਂ ਸੂਆ ਸੂਗੀ, ਕਿੰਨਾ ਚਿਰ ਲੈ ਜੂ?
ਇਹ ਵੀ ਤੀਜਾ ਸੂਆ ਵੀਰ ਜੀ, ਇਹਦੇ ਪੰਦਰਾਂ ਦਿਨ ਹੋਏ ਪਏ ਨੇ ਜੀ।
ਖੋਲੀ ਇਹਨੂੰ। ਪੰਦਰਾਂ ਦਿਨਾਂ ਦੀ ਕੱਚੀ ਬਾਈ ਦੱਸਦਾ ਦੱਸੋ, ਤੇ ਅੱਜ ਵੀ ਤਿਆਰੀ ਬੜੀ ਚੰਗੀ ਹੈ। ਸਿੰਗ ਕੁੰਡੇ ਹੈ, ਢਾਂਚਾ ਤੁਸੀਂ ਇਹਦਾ ਦੇਖ ਲਓਗੇ। ਇਧਰ ਨੂੰ ਪਹਿਲਾਂ ਮੱਝ ਇਹ ਆਊਗੀ, ਉਦੋਂ ਬਾਅਦ ਚ ਦੂਜੇ ਪਾਸੇ ਨੂੰ ਜਾਊ ਤਾਂ ਬੈਕ ਸਾਈਡ ਤੋਂ ਇਹਦਾ ਹਵਾਨਾ ਤੁਹਾਨੂੰ ਦਿਖਾ ਦਿਆਂਗੇ। ਇਹਦੇ ਹਵਾਨੇ ਦੇ ਉੱਤੇ ਨਾੜਾਂ ਦੱਸੋ, ਹਜੇ ਵੈਸੇ ਜਦੋਂ ਹਵਾਨਾ ਪੂਰਾ ਭਰ ਜੂਗੀ ਤੇ ਜ਼ਿਆਦਾ ਸੋਹਣੀਆਂ ਲੱਗਣਗੀਆਂ, ਹੈ ਦੋਨਾਂ ਪਾਸਿਆਂ ਦੇ ਉੱਤੇ ਹੀ। ਬਾਕੀ ਇਧਰੋਂ ਹੁਣ ਤੁਸੀਂ ਜਾਂਦੀ ਮੱਝ ਦੇਖੋ, ਚੌਰਸ ਪੁੜੇ ਪਿੱਛੋਂ ਕਾਫੀ ਵੱਡੇ ਖੁੱਲ੍ਹੇ ਡੁੱਲੇ ਢਾਂਚੇ ਦੀ ਹੈ। ਪੰਦਰਾਂ ਦਿਨ ਬਾਕੀ ਹੈ, ਤੁਸੀਂ ਦਸ ਬਾਰਾਂ ਦਿਨ ਵੀ ਮੰਨ ਕੇ ਚੱਲੋ ਤਾਂ ਕਾਫੀ ਚੰਗੀ ਤਿਆਰ ਹੋ ਜਾਣੀ ਹੈ। ਹੁਣ ਵੀ ਤਿਆਰ ਚੰਗੀ ਹੈ, ਸੋਹਣੀ ਦਿਸਦੀ ਹੈ। ਬਾਹਰ ਧੁੱਪ ਆ ਦੱਸੋ, ਪਸ਼ੂ ਵੀ ਚਾਹੁੰਦਾ ਹੈ ਵੀ ਛਾਵੇਂ ਖੜੇ ਆ ਕੇ, ਸੋ ਉਹਦੇ ਕਰਕੇ ਬਰਾਂਡੇ ਵੱਲ ਨੂੰ ਖਿੱਚ ਰਹਿੰਦੀ ਹੈ। ਹਰਮਨ, ਇੱਕ ਗੇੜਾ ਹੋਰ ਇੱਧਰ ਨੂੰ ਹੀ ਘੁਮਾ ਲਈ ਬਾਈ।
ਲਓ ਜੀ,
ਸੋ ਦੋ ਮੁਰਾ ਤੁਹਾਨੂੰ, ਵੈਸੇ ਤਾਂ ਬੂਰੀ ਵੀ ਇਹਨਾਂ ਜਿੱਡੀ ਮੱਝ ਹੈ, ਪਰ ਉਹ ਇੱਕ ਵਾਰ ਪਸ਼ੂ ਸੂਇਆ ਥੋੜ੍ਹਾ ਜਿਹਾ ਜਿਹੜਾ ਉਹ ਲਿੱਸਾ ਜਿਹਾ ਲੱਗਣ ਲੱਗ ਪੈਂਦਾ। ਹੁਣ ਦੇਖ ਲਓ ਇਹਦਾ ਹਵਾਨਾ ਢਾਂਚਾ ਦੇਖ ਲਓ, ਕਾਫੀ ਵੱਡੀ ਮੱਝ ਜਿਹੜੀ ਉਹ ਦਿਸਦੀ ਹੈ ਇਹ। ਉੱਤੋਂ ਬਣਾਵਟ ਦੇਖੋ। ਤੇ ਬਾਕੀ ਹਰਮਨ ਇਹਦੀ ਪੂਛ ਫੜੀ ਬਈ ਮਾੜੀ ਜਿਹੀ, ਆਪਾਂ ਹਵਾਨਾ ਦਿਖਾਈ।
ਸੁਭਾਅ ਦੀ ਬਹੁਤ ਠੰਡੀ ਹੈ, ਜਿਵੇਂ ਮਰਜ਼ੀ ਥੱਲੇ ਬੈਠੇ ਰਹੇਗੀ।
ਠੀਕ ਹੈ, ਅੱਛਾ ਜੀ। ਸੋ ਹਵਾਨਾ ਦੇਖੋ ਹੁਣ ਕਰਮ ਵਾਲੀ ਦਾ, ਹਜੇ ਇਹ ਦਿਨ ਲੈਂਦੀ ਹੈ, ਬਾਈ ਕਹਿੰਦਾ ਵੀ ਪੰਦਰਾਂ ਦਿਨ ਲੈ ਜੂਗੀ। ਠੀਕ ਹੈ,
ਮਾਲਕਾਂ ਨੇ ਜੇ ਦੱਸਿਆ ਪਿਛਲੇ ਸੂਏ ਵੀਰੇ ਦੁੱਧ ਦੀ ਉੱਨੀ ਸਾਢੇ ਉੱਨੀ ਕਿਲੋ ਕਹਿੰਦੇ ਆਪਾਂ ਚਵਾਈ ਕੀਤੀ ਹੋਈ ਹੈ ਜੀ।
ਹੂੰ ਠੀਕ ਹੈ।
ਹਾਂ, ਤੇ ਇਹ ਕਹਿਣ ਦੀ ਗੱਲ ਨਹੀਂ ਕਿ ਬਾਕੀ ਨੇ ਲੇਵੇ ਦੀ ਬਣਤਰ ਦੀ ਵੇਖੀਏ ਨਾ ਤੇ ਮੈਂ ਦੁੱਧ ਪਾਊਗੀ ਬੜੇ ਆਰਾਮ ਨਾਲ ਹੀ।
ਸੋ ਦੁੱਧ ਸੋ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਹਾਲਾਂਕਿ ਵੱਡਾ ਢਾਂਚਾ ਤੁਹਾਨੂੰ ਦਿਖਾ ਰਹੇ ਹਾਂ, ਹਵਾਨਾ ਚੰਗਾ ਦਿਖਾ ਰਹੇ ਹਾਂ, ਤਾਂ ਆਸ ਤਾਂ ਹੁੰਦੀ ਹੈ ਪਸ਼ੂ ਦੁੱਧ ਸੋਹਣਾ ਦੇਊਗਾ। ਬਾਕੀ ਦੁੱਧ ਹਮੇਸ਼ਾ ਸੇਵਾ ਤੇ ਡਿਪੈਂਡ ਕਰਦਾ।
ਹਾਂ, ਜੋ ਸੇਵਾ ਦਾ ਬਾਕੀ ਜੋ ਮਾਲਕ ਨੇ ਕੋਈ ਜਾਣਕਾਰੀ ਦਿੰਦਾ ਆਪਾਂ ਵੀ ਉਹੀ ਜਾਣਕਾਰੀ ਦਿੰਦੇ ਹਾਂ, ਹਨਾ ਜੀ, ਵੀ ਆਪਾਂ ਘਰੇ ਦਾ ਚੋਈ ਨਹੀਂ ਹੁੰਦੀ ਗੀ ਜੀ ਕਦੇ ਵੀ।
ਸਹੀ ਹੈ, ਸਹੀ। ਇਹ ਤੋਂ ਅੱਗੇ ਹਰਮਨ ਜਿਹੜੀ ਮੱਝ ਖੜੀ ਹੈ,
ਇਹ ਦੂਜਾ ਸੂਆ ਝੋਟੀ ਵੀਰ ਜੀ,
ਕਿੰਨਾ ਚਿਰ ਲੈ ਜੂਗੀ ਸੂਣ?
ਹਫਤਾ ਲੈ ਜਾਏਗੀ ਬੜੇ ਆਰਾਮ ਨਾਲ।
ਖੋਲੀ। ਇੱਕ ਹਫਤਾ ਦੱਸੋ ਲੈਂਦੀ ਹੈ। ਬਹੁਤ ਸੋਹਣਾ ਥਣ ਦਾ ਸਾਈਜ਼, ਮੋਟਾ ਥਣ ਹੈ। ਅਲੱਗ-ਅਲੱਗ ਤਿੰਨੇ ਮੱਝਾਂ ਨੂੰ ਜੇ ਦੇਖਦੇ ਹਾਂ ਤਾਂ ਕਿਸੇ 'ਚ ਕੋਈ ਜ਼ਿਆਦਾ ਵਧੀਆ ਗੁਣ, ਕਿਸੇ 'ਚ ਕੋਈ ਉਹਦਾ ਥੋੜ੍ਹਾ ਬਹੁਤ ਔਗਣ ਹੈ, ਪਰ ਤਿੰਨੇ ਮੱਝਾਂ ਆਪਣੇ ਥਾਂ 'ਤੇ ਬਹੁਤ ਚੰਗਾ ਹੈ। ਇਹਦੀ ਵੀ ਲੰਬਾਈ ਚੰਗੀ ਹੈ, ਸਿੰਗ ਇਹਦਾ ਵੀ ਮੁੜਿਆ, ਇਹਦਾ ਜਿਹੜਾ ਥਣ ਦਾ ਸਾਈਜ਼ ਹੈ ਬੂਰੀ ਵਾਂਗੂ ਬੜਾ ਸੋਹਣਾ ਮੋਟਾ ਥਣ ਲੱਗਾ ਇਹਦੇ ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ। ਹਵਾਨਾ ਅੱਗੋਂ ਵੀ ਚੰਗਾ ਹੈ, ਬਾਕੀ ਪਿਛਾਂਹ ਨੂੰ ਵੀ ਹਵਾਨਾ ਚੰਗਾ। ਇਹ ਵੀ ਸੀਲ ਸ਼ਰੀਫ ਜੀ ਮੱਝ ਹੈ। ਮੋੜ ਲਾ ਬਾਈ, ਰੇਟ ਫੋਨ 'ਤੇ ਆ, ਪਰ ਵੱਡੀ ਮੱਝ ਤੁਹਾਨੂੰ ਇਹ ਵੀ ਦਿਖਾ ਰਿਹਾ। ਹਵਾਨਾ ਦੇਖੋ ਕਰਮ ਵਾਲੀ ਦਾ, ਹਜੇ ਦਿਨ ਲੈਂਦੀ ਹੈ ਮੱਝ ਸੂਣ ਦੇ ਵਿੱਚ ਹਫ਼ਤੇ ਵਾਂਗੂ, ਕਿਉਂਕਿ ਪੁੜਾ ਕੋਈ ਬਹੁਤਾ ਨਵਾਇਆ ਨਹੀਂ। ਓਪਰਾ ਮੰਨ ਕੇ ਪਸ਼ੂ ਇੱਕ ਅੱਧਾ ਦਿਨ ਇੱਧਰ ਉੱਧਰ ਐਡਵਾਂਸ ਪਿੱਛੇ ਹੋ ਜਾਂਦਾ, ਪਹਿਲਾਂ ਸੂ ਸਕਦਾ ਹੁੰਦਾ, ਪਰ ਟਿਕਿਆ ਰਵੇ ਪਸ਼ੂ, ਜੀ ਲਾ ਜੇ ਤਾਂ ਫਿਰ ਇਹ ਦਿਨ ਪੂਰੇ ਵੀ ਅਗਲਾ ਜਿਹੜਾ ਪਸ਼ੂ ਆਪਦੇ ਉਹ ਲੈ ਜਾਂਦਾ। ਇੱਥੋਂ ਤੁਸੀਂ ਹਵਾਨਾ ਦੇਖੋ ਮੱਝ ਦਾ। ਥਣ ਬਾਰੇ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹਦਾ ਬੜਾ ਚੰਗਾ ਲੱਗਾ, ਢਾਂਚਾ ਇਹਦਾ ਵੀ ਸੋਹਣਾ।
ਸੁਭਾਅ ਇਹਦਾ ਵੀ ਸ਼ਾਂਤ ਪੂਰਾ ਜੀ, ਜੇ ਮਰਜ਼ੀ ਥੱਲੇ ਬੈਠੇ ਰਹੇ, ਇਹ ਨਹੀਂ ਕਿ ਵੀ ਗੱਭਣ ਮੈਂ ਦੀਆਂ ਪੰਜ ਤਾਰਾਂ ਮਾਰ ਲਈਏ, ਇਹ ਨਹੀਂ ਕਿ ਵੀ ਇਹ ਹਿੱਲ ਜੇਗੀ ਜੀ।
ਠੀਕ ਹੈ, ਉਧਰ ਨੂੰ ਲਈ ਚਲੀ ਸਿੱਧੀ ਕਿ ਅੰਦਰ ਨੂੰ ਭੱਜਦੀਆਂ ਥੋੜ੍ਹਾ ਜਿਹਾ ਬਾਹਰ ਧੁੱਪ ਕਰਕੇ। ਸੋ ਇੱਕ ਗੇੜਾ ਹੋਰ ਇਹਦਾ ਕਢਾਉਣੇ ਆਪਾਂ। ਇਹ ਵੀ ਬਹੁਤ ਸੋਹਣੀ ਮੱਝ ਹੈ ਦੋਸਤੋ। ਪਸ਼ੂ ਆ ਕੇ ਦੇਖਿਆ ਕਰੋ, ਸਾਹਮਣੇ ਖੜਿਆ ਕਰੋ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਬਾਕੀ ਇਸ ਵੀਡੀਓ ਦੇ ਮਾਧਿਅਮ 'ਚ ਵੀ ਕਹਿ ਦਿੰਦਾ ਵੀ ਕਈ ਵਾਰਾਂ ਫੇਸਬੁੱਕ ਤੇ ਤੁਸੀਂ ਇਦਾਂ ਦੀਆਂ ਫੋਟੋ ਦੇਖਦੇ ਹੋ ਜਿਹੜੀਆਂ ਏਡੀਆਂ ਚੰਗੀਆਂ ਚੰਗੀਆਂ ਮੱਝਾਂ ਦਾ ਮੁੱਲ ਪੰਜਾਹ ਹਜ਼ਾਰ ਸੱਠ ਹਜ਼ਾਰ ਲਿਖ ਕੇ ਪਾ ਦਿੰਦੇ ਆ, ਸਾਈ ਕਹਿ ਦਿੰਦੇ ਆ ਕਿਰਾਂ ਕਿਰਾਇਆ ਪਾ ਦਿਓ ਤੁਸੀਂ ਦੋ ਚਾਰ ਸੌ ਪੰਜ ਹਜ਼ਾਰ ਦੋ ਹਜ਼ਾਰ ਇੱਦਾਂ ਪਵਾ ਕੇ ਉਦੋਂ ਬਾਅਦ 'ਚ ਫਿਰ ਤੁਹਾਡੇ ਤੋਂ ਪੇਮੈਂਟ ਪਵਾਈ ਜਾਂਦੇ। ਉਹਨਾਂ ਠੱਗੀਆਂ ਤੋਂ ਬਚੋ। ਇੱਦਾਂ ਪਸ਼ੂ ਖਰੀਦੋਗੇ, ਜਿਵੇਂ ਮੰਨ ਲਓ ਹੁਣ ਇਹ ਵੀਡੀਓ ਮੈਂ ਬਣਾਈ ਹੈ, ਮੈਂ ਪੂਰਾ ਐਡਰੈਸ ਦੱਸਿਆ, ਬਾਈ ਦਾ ਨਾਮ ਤੁਹਾਨੂੰ ਦੱਸਿਆ, ਤਾਂ ਤੁਸੀਂ ਇੱਥੇ ਆ ਕੇ ਪਸ਼ੂ ਕੋਲ ਖੜ੍ਹ ਕੇ ਦੇਖ ਸਕਦੇ ਹੋ। ਜੇ ਨਹੀਂ ਫਿੱਟ ਆਊਗਾ ਤਾਂ ਤੁਹਾਡੀ ਸਾਈ ਜਿਹੜੀ ਉਹ ਵਾਪਸ ਹੋ ਜਾਂਦੀ ਹੈ, ਬਿਆਨਾ ਵਾਪਸ ਹੋ ਜਾਂਦਾ ਜੇ ਬਾਈ ਚਾਂਸ ਪਸ਼ੂ ਕਿਸੇ ਗੱਲੋਂ ਕੋਈ ਉਹਦੇ 'ਚ ਕਮੀ ਨਿਕਲ ਜਾਂਦੀ ਹੈ। ਬਾਕੀ ਤੁਹਾਡੀ ਡੀਲ ਹੈ। ਸੋ ਕੋਸ਼ਿਸ਼ ਇਹ ਕਰੋ ਚੰਗਾ ਪਸ਼ੂ ਖਰੀਦਣਾ, ਉੱਤੇ ਕੀਮਤ ਚੰਗੀ ਲਾਉਣੀ ਪੈਣੀ ਹੈ, ਸਸਤਾ ਨਹੀਂ ਮਿਲਣਾ।
ਕਿਉਂਕਿ ਜਿਹਨੇ ਕੀਮਤ ਲਾਉਣੀ ਹੈ ਜੀ, ਉਹ ਦੋ ਚਾਰ ਹਜ਼ਾਰ ਪਿੱਛੇ ਨਾ ਸੋਚੇ ਜੀ, ਵੀ ਚੱਲ ਕੇ ਆਣ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਰਕਮ ਭਰਨੀ ਹੁੰਦੀ ਹੈ, ਤਸੱਲੀ ਕੀਤੀ ਹੋਵੇ ਕਿ ਕੋਈ ਕੱਲ੍ਹ ਨੂੰ ਲਾਂਭਾ ਨਹੀਂ ਗਿਆ ਜੀ।
ਸਹੀ ਹੈ, ਲੈ ਚਲੀ ਬਾਈ। ਬਿਲਕੁਲ, ਇਹ ਇਹ ਬੜੀ ਵੱਡੀ ਸਮੱਸਿਆ। ਕਈ ਭਰਾਵਾਂ ਨਾਲ ਗੱਲ ਕਰੀਦੀ ਹੈ, ਕਹਿਣਗੇ ਸਾਡੇ ਕੋਲ ਆਉਣ ਦਾ ਟਾਈਮ ਹੈ ਨਹੀਂ ਸੀ। ਮੈਂ ਇਸ ਗੱਲੋਂ ਹੈਰਾਨ ਆ ਵੀ ਤੁਸੀਂ ਅੱਜ ਦੇ ਟਾਈਮ 'ਚ ਲੱਖੋਂ ਬਾਹਰ ਮੱਝ ਤੇ ਲੱਖੋਂ ਬਾਹਰ ਹੀ ਗਾਂ ਖਰੀਦ ਰਹੇ ਹੋ, ਤਾਂ ਇੰਨਾ ਵੀ ਬੰਦਾ ਬਿਜੀ ਨਹੀਂ ਹੋਊਗਾ ਵੀ ਇੱਕ ਲੱਖ ਰੁਪਇਆ ਖਰਚਣਾ ਹੋਵੇ ਤੇ ਇੱਕ ਦਿਹਾੜੀ 'ਚ ਆਪਾਂ ਟਾਈਮ ਨਾ ਕੱਢ ਸਕੀਏ, ਕਿਉਂਕਿ ਇੰਨੀ ਮਹਿੰਗੀ ਦਿਹਾੜੀ ਤਾਂ ਕਿਸੇ ਦੀ ਹੋਣੀ ਨਹੀਂ। ਸੋ ਕੋਸ਼ਿਸ਼ ਕਰੋ ਤੁਸੀਂ ਪੈਸੇ ਲਾਉਣੇ ਆ, ਪਸ਼ੂ ਨੂੰ ਸਾਹਮਣੇ ਖੜ੍ਹ ਕੇ ਦੇਖੋ। ਸੋਹਣੀਆਂ ਮੱਝਾਂ ਦਿਖਾਈਆਂ ਦੋਸਤੋ ਤੁਹਾਨੂੰ ਤਿੰਨੇ ਹੀ, ਬਾਕੀ ਤੁਹਾਡੀ ਸਮਝ ਹੈ। ਰੇਟ ਬਾਈ ਨੇ ਫੋਨ ਤੇ ਰੱਖੇ ਹੈ। ਕਿਸੇ ਵੀ ਮੱਝ ਦਾ ਰੇਟ ਮੈਂ ਵੀ ਨਹੀਂ ਪੁੱਛਿਆ, ਕਿਉਂਕਿ ਮੈਂ ਨਾ ਖਰੀਦਣੇ ਆ ਨਾ ਸੌਦੇ 'ਚ ਪੈਣਾ। ਸੋ ਜਿਹੜਾ ਪੁੱਛੀਦਾ ਉਹ ਕੈਮਰੇ ਦੇ ਸਾਹਮਣੇ ਹੀ ਪੁੱਛੀਦਾ, ਬਾਕੀ ਇਦੋਂ ਅੱਗੇ ਕੋਈ ਵੀ ਜਾਣਕਾਰੀ ਆਪਣੇ ਕੋਲ ਨਹੀਂ ਹੁੰਦੀ। ਸੋ ਸਿੱਧੀ ਗੱਲ ਮਾਲਕ ਨਾਲ ਕਰ ਲਿਆ ਕਰੋ, ਤਸੱਲੀ ਕਰਨਾ ਹੱਕ ਹੈ। ਉਹ ਵਾਰ-ਵਾਰ ਬੇਨਤੀ ਕਰੀਦੀ ਹੈ ਵੀ ਪਸ਼ੂ ਆਪਦੀ ਸਮਝ ਤੇ ਫੁੱਲ ਤਸੱਲੀ ਨਾਲ ਖਰੀਦੋ।
ਸਹੀ ਹੈ ਵੀ ਜਿਵੇਂ ਸੂਈ ਮੱਝ ਉਹ ਆਪਦੇ ਚੋ ਕੇ ਵੇਖ ਲਏ ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਮਨ ਕਰਦਾ ਜੀ, ਤੇ ਜਿਹੜੀ ਗੱਭਣ ਹੈ ਉਹ ਆਪਦਾ ਥਣ ਵੇਖ ਲਈ, ਬਾਕੀ ਦੁੱਧ ਆਪਦੀ ਸਮਝ ਨਾਲ ਕਿੰਨੀ ਚੋ ਸਕਦਾ ਜੀ।
ਸਹੀ ਹੈ, ਸਹੀ ਸਹੀ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।